ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਖ ਬੈਠੇ ਹੋਏ ਸੀ ਤੇ ਸੰਗਤ ਬੈਠੀ ਹੋਈ, ਬੜਾ ਸਾਰਾ ਚਿੱਤ ਇਕਾਗਰ, ਸ਼ਾਂਤੀ ਬੜੀ। ਤੇ ਉਹਨਾਂ ਦੇ ਮਨ ਵਿੱਚ ਇੱਕ ਖਿਆਲ ਆਇਆ ਵੀ ਮਹਾਂਪੁਰਖਾਂ ਦੇ ਕੋਲ ਤਾਂ ਬੜੀ ਸ਼ਾਂਤੀ ਹੈ। ਤੇ ਜਦੋਂ ਕੋਲ ਬੁਲਾ ਕਰਕੇ ਸਾਰਿਆਂ ਦੀਆਂ ਇੱਛਾ ਜਿਹੜੀਆਂ ਸੀ ਨਾ, ਮਨ ਦੇ ਫੁਰਨੇ, ਇੱਕਦਮ ਜਦੋਂ ਕੰਨਾਂ 'ਚ ਆਵਾਜ਼ਾਂ ਪਈਆਂ ਸੁਣਾ ਤੇ, ਉਹ ਡਰ ਗਏ, ਹੱਥ ਜੋੜ ਲਏ ਵੀ ਇੰਨੀ ਜ਼ਿਆਦੀ ਭੜਕਾਹਟ ਨੂੰ ਉਹਨਾਂ ਨੇ ਸਭ ਦੇ ਵੱਸ ਕੀਤਾ ਹੋਇਆ ਸੀ, ਤਾਂ ਸ਼ਾਂਤੀ ਸੀ। ਤੇ ਕਿਹਾ ਸੀ ਵੀ ਸਾਡੇ ਕੋਲ ਬਹੁਤੇ ਜਿਹੜੇ ਆਉਂਦੇ ਆ ਨਾ, ਉਹ ਇਹੋ ਜਿਹੀਆਂ ਇੱਛਾ ਹੀ ਲੈ ਕੇ ਆਉਂਦੇ ਕਿ ਸਾਨੂੰ ਆਹ ਮਿਲ ਜੇ। ਕਈਆਂ ਨੇ ਸੰਤਾਂ ਦੇ ਕੋਲ ਵੀ ਆਉਣ ਦਾ ਪ੍ਰਯੋਜਨ ਇਹੀ ਸਮਝਿਆ ਹੁੰਦਾ ਹੈ ਕਿ ਭਈ ਉੱਥੋਂ ਚਲੋ ਆਹ ਕੁਝ ਪ੍ਰਾਪਤ ਕਰਾਂਗੇ। ਪ੍ਰਾਪਤ ਹੁੰਦਾ ਹੈ, ਫਿਰ ਹੋਰ ਇੱਛਾ ਤੀਬਰ ਜਾਗਦੀ ਹੈ। ਕਹਿੰਦੇ ਵੀ ਜਿਸ ਗੱਲ ਨੂੰ ਮੰਗਣਾ ਚਾਹੀਦਾ ਹੈ, ਕਿਉਂਕਿ ਜਿਹੜੀ ਸੰਤਨ ਹੱਥ ਰਾਖੀ ਕੁੰਜੀ, ਜਿਸ ਖਜ਼ਾਨੇ ਦੀ ਕੁੰਜੀ ਮਹਾਂਪੁਰਖਾਂ ਕੋਲ ਚਾਬੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਗੁਰੂ ਨਾਨਕ ਸਾਹਿਬ ਦਿੱਤੀ ਹੈ, ਉਹ ਕਹਿੰਦੇ ਵੀ ਸਾਡੇ ਕੋਲੋਂ ਉਹ ਮੰਗਦੇ ਹੀ ਨਹੀਂ, ਸਾਡੇ ਕੋਲੋਂ ਤਾਂ ਪਦਾਰਥ ਹੀ ਮੰਗੀ ਜਾਂਦੇ ਆ।